ਬੀਤੇ ਦਿਨੀ Dakuaan Da Munda 3 ਦੀ ਸਟਾਰਕਾਸਟ Grand Walk Mall ਪਹੁੰਚੀ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਦੇਵ ਖਰੋੜ, ਬਾਣੀ ਸੰਧੂ ਤੇ ਹੋਰ ਸਟਾਰਕਾਸਟ Grand Walk Mall Ludhiana ਵਿੱਚ ਪਹੁੰਚਦੀ ਹੈ ਤਾਂ ਫੈਨਸ ਉਹਨਾਂ ਨਾਲ ਤਸਵੀਰਾਂ ਖਿਚਾਉਣ ਲਈ ਕ੍ਰੇਜ਼ੀ ਦਿਖਾਈ ਦਿੰਦੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੀਤੇ ਦਿਨੀ ਲੁਧਿਆਣਾ ਦੇ Grand Walk Mall ਵਿੱਚ ਨੈਟ ਪਲੱਸ ਫਾਸਟਵੇ ਵੱਲੋਂ Dakuaan Da Munda 3 ਦੀ ਟ੍ਰੇਲਰ ਲਾਂਚ ਦਾ ਇਵੈਂਟ ਰੱਖਿਆ ਗਿਆ, ਜਿੱਥੇ ਸਟਾਰਕਾਸਟ ਦਾ ਸ਼ਾਨਦਾਰ ਸਵਾਗਤ ਵੀ ਕੀਤਾ ਗਿਆ। ਫੈਨਸ ਵੱਲੋਂ ਦੇਵ ਖਰੋੜ ਨਾਲ ਤਸਵੀਰਾਂ ਵੀ ਖਿਚਵਾਈਆਂ ਗਿਆ। ਜਿਵੇਂ ਹੀ ਦੇਵ ਖਰੋੜ Grand Walk Mall ਪਹੁੰਚੇ ਤਾਂ ਫੈਨਸ ਉਹਨਾਂ ਨਾਲ ਤਸਵੀਰਾਂ ਖਿਚਵਾਉਣ ਲਈ ਪਾਗਲ ਹੋ ਗਏ। ਜਿਵੇਂ ਹੀ ਬਾਨੀ ਸੰਧੂ Grand Walk Mall ਪਹੁੰਚੀ ਇਵੈਂਟ ਲਈ ਤਾਂ ਉੱਥੇ ਹੀ ਫੈਨਸ ਵੱਲੋਂ ਉਹਨਾਂ ਨਾਲ ਤਸਵੀਰਾਂ ਵੀ ਖਿਚਵਾਈਆਂ ਗਿਆ। ਖਾਸ ਗੱਲ ਇਹ ਹੈ ਕਿ ਇਸ ਮੌਕੇ ਸਟਾਰਕਾਸਟ ਵੱਲੋਂ ਆਪਣੀ ਫਿਲਮ ਦਾ ਟ੍ਰੇਲਰ ਵੀ ਲਾਂਚ ਕੀਤਾ ਗਿਆ ਤੇ ਨਾਲ ਹੀ ਇਵੈਂਟ ਵਿੱਚ ਫੈਨਸ ਦਾ ਭਰਵਾਂ ਹੁੰਗਾਰਾ ਵੀ ਦੇਖਣ ਨੂੰ ਮਿਲਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ Grand Walk Mall ਵਿੱਚ ਫੈਨਸ ਦਾ ਹੜ੍ਹ ਤੁਹਾਨੂੰ ਦਿਖਾਈ ਦੇ ਰਿਹਾ ਹੈ। ਬੀਤੇ ਦਿਨੀ Dakuaan Da Munda 3 ਦੀ ਸਟਾਰਕਾਸਟ ਦਾ Grand Walk Mall ਵਿੱਚ ਸ਼ਾਨਦਾਰ ਸਵਾਗਤ ਕੀਤਾ ਗਿਆ। Dakuaan Da Munda 3 13 ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਹੈਪੀ ਰੋਡੇ ਵੱਲੋਂ ਡਾਇਰੈਕਟ ਕੀਤਾ ਗਿਆ ਤੇ ਨਰਿੰਦਰ ਅੰਬਰਸਰੀਆ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। ਤੇ Dakuaan Da Munda 3 ਦੀ ਸਟਾਰਕਾਸਟ ਵੱਲੋਂ ਟ੍ਰੇਲਰ ਲਾਂਚ ਵੀ ਕੀਤਾ ਗਿਆ। ਉੱਥੇ ਹੀ ਦੇਵ ਖਰੋੜ, ਬਾਣੀ ਸੰਧੂ, ਨਵੀ ਪੰਗੂ, ਕਾਵੀ ਸਿੰਘ ਤੇ ਹੋਰ ਸਟਾਰਕਾਸਟ ਵੀ ਪਹੁੰਚੀ, ਜਿਨ੍ਹਾਂ ਦਾ ਫੈਨਸ ਵੱਲੋਂ ਸ਼ਾਨਦਾਰ ਤਰੀਕੇ ਨਾਲ ਸਵਾਗਤ ਕੀਤਾ ਗਿਆ। ਫੈਨਸ ਉਹਨਾਂ ਨਾਲ ਤਸਵੀਰਾਂ ਖਿਚਵਾਉਣ ਲਈ ਕ੍ਰੇਜ਼ੀ ਦਿਖਾਈ ਦੇ ਰਹੇ ਹਨ। ਤਸਵੀਰਾਂ ਇਸ ਗੱਲ ਦਾ ਸਬੂਤ ਨੇ ਕਿ ਦੇਵ ਖਰੋੜ ਤੇ ਬਾਣੀ ਸੰਧੂ ਦੀ ਆਉਣ ਵਾਲੀ ਫਿਲਮ Dakuaan Da Munda ਸੁਪਰ ਹਿੱਟ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਬੀਤੇ ਦਿਨੀ Dakuaan Da Munda 3 ਦੀ ਸਟਾਰਕਾਸਟ Grand Walk Mall ਪਹੁੰਚੀ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਦੇਵ ਖਰੋੜ, ਬਾਣੀ ਸੰਧੂ ਤੇ ਹੋਰ ਸਟਾਰਕਾਸਟ Grand Walk Mall Ludhiana ਵਿੱਚ ਪਹੁੰਚਦੀ ਹੈ ਤਾਂ ਫੈਨਸ ਉਹਨਾਂ ਨਾਲ ਤਸਵੀਰਾਂ ਖਿਚਾਉਣ ਲਈ ਕ੍ਰੇਜ਼ੀ ਦਿਖਾਈ ਦਿੰਦੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੀਤੇ ਦਿਨੀ ਲੁਧਿਆਣਾ ਦੇ Grand Walk Mall ਵਿੱਚ ਨੈਟ ਪਲੱਸ ਫਾਸਟਵੇ ਵੱਲੋਂ Dakuaan Da Munda 3 ਦੀ ਟ੍ਰੇਲਰ ਲਾਂਚ ਦਾ ਇਵੈਂਟ ਰੱਖਿਆ ਗਿਆ, ਜਿੱਥੇ ਸਟਾਰਕਾਸਟ ਦਾ ਸ਼ਾਨਦਾਰ ਸਵਾਗਤ ਵੀ ਕੀਤਾ ਗਿਆ। ਫੈਨਸ ਵੱਲੋਂ ਦੇਵ ਖਰੋੜ ਨਾਲ ਤਸਵੀਰਾਂ ਵੀ ਖਿਚਵਾਈਆਂ ਗਿਆ। ਜਿਵੇਂ ਹੀ ਦੇਵ ਖਰੋੜ Grand Walk Mall ਪਹੁੰਚੇ ਤਾਂ ਫੈਨਸ ਉਹਨਾਂ ਨਾਲ ਤਸਵੀਰਾਂ ਖਿਚਵਾਉਣ ਲਈ ਪਾਗਲ ਹੋ ਗਏ। ਜਿਵੇਂ ਹੀ ਬਾਨੀ ਸੰਧੂ Grand Walk Mall ਪਹੁੰਚੀ ਇਵੈਂਟ ਲਈ ਤਾਂ ਉੱਥੇ ਹੀ ਫੈਨਸ ਵੱਲੋਂ ਉਹਨਾਂ ਨਾਲ ਤਸਵੀਰਾਂ ਵੀ ਖਿਚਵਾਈਆਂ ਗਿਆ। ਖਾਸ ਗੱਲ ਇਹ ਹੈ ਕਿ ਇਸ ਮੌਕੇ ਸਟਾਰਕਾਸਟ ਵੱਲੋਂ ਆਪਣੀ ਫਿਲਮ ਦਾ ਟ੍ਰੇਲਰ ਵੀ ਲਾਂਚ ਕੀਤਾ ਗਿਆ ਤੇ ਨਾਲ ਹੀ ਇਵੈਂਟ ਵਿੱਚ ਫੈਨਸ ਦਾ ਭਰਵਾਂ ਹੁੰਗਾਰਾ ਵੀ ਦੇਖਣ ਨੂੰ ਮਿਲਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ Grand Walk Mall ਵਿੱਚ ਫੈਨਸ ਦਾ ਹੜ੍ਹ ਤੁਹਾਨੂੰ ਦਿਖਾਈ ਦੇ ਰਿਹਾ ਹੈ। ਬੀਤੇ ਦਿਨੀ Dakuaan Da Munda 3 ਦੀ ਸਟਾਰਕਾਸਟ ਦਾ Grand Walk Mall ਵਿੱਚ ਸ਼ਾਨਦਾਰ ਸਵਾਗਤ ਕੀਤਾ ਗਿਆ। Dakuaan Da Munda 3 13 ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਹੈਪੀ ਰੋਡੇ ਵੱਲੋਂ ਡਾਇਰੈਕਟ ਕੀਤਾ ਗਿਆ ਤੇ ਨਰਿੰਦਰ ਅੰਬਰਸਰੀਆ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। ਤੇ Dakuaan Da Munda 3 ਦੀ ਸਟਾਰਕਾਸਟ ਵੱਲੋਂ ਟ੍ਰੇਲਰ ਲਾਂਚ ਵੀ ਕੀਤਾ ਗਿਆ। ਉੱਥੇ ਹੀ ਦੇਵ ਖਰੋੜ, ਬਾਣੀ ਸੰਧੂ, ਨਵੀ ਪੰਗੂ, ਕਾਵੀ ਸਿੰਘ ਤੇ ਹੋਰ ਸਟਾਰਕਾਸਟ ਵੀ ਪਹੁੰਚੀ, ਜਿਨ੍ਹਾਂ ਦਾ ਫੈਨਸ ਵੱਲੋਂ ਸ਼ਾਨਦਾਰ ਤਰੀਕੇ ਨਾਲ ਸਵਾਗਤ ਕੀਤਾ ਗਿਆ। ਫੈਨਸ ਉਹਨਾਂ ਨਾਲ ਤਸਵੀਰਾਂ ਖਿਚਵਾਉਣ ਲਈ ਕ੍ਰੇਜ਼ੀ ਦਿਖਾਈ ਦੇ ਰਹੇ ਹਨ। ਤਸਵੀਰਾਂ ਇਸ ਗੱਲ ਦਾ ਸਬੂਤ ਨੇ ਕਿ ਦੇਵ ਖਰੋੜ ਤੇ ਬਾਣੀ ਸੰਧੂ ਦੀ ਆਉਣ ਵਾਲੀ ਫਿਲਮ Dakuaan Da Munda super hit ਹੁੰਦੀ ਹੋਈ ਦਿਖਾਈ ਦੇ ਰਹੀ ਹੈ।